ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਜੋ ਇਤਿਹਾਸ ਦੀ ਵਿਚਾਰ ਮੈਂ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ, ਉਹ ਹੈ ਧੰਨ ਧੰਨ ਸਾਹਿਬ ਸ੍ਰੀ guru gobind singh ਸਾਹਿਬ ਪਾਤਸ਼ਾਹ ਮਹਾਰਾਜ ਜੀ ਬਾਰੇ। ਗੁਰੂ ਪਿਆਰਿਓ, ਸਾਹਿਬੇ ਕਮਾਲ ਕਲਗੀਧਰ ਦਸ਼ਮੇਸ਼ ਪਿਤਾ ਜੀ ਸਾਹਿਬ ਸ੍ਰੀ guru gobind singh ਸਾਹਿਬ ਪਾਤਸ਼ਾਹ ਮਹਾਰਾਜ ਜੀ ਕਦੇ ਵੀ ਕਿਸੇ ਦੇ ਉੱਪਰ ਚੜ੍ਹਾਈ ਕਰਕੇ ਨਹੀਂ ਗਏ ਤੇ ਜਿਹੜਾ ਵੀ ਚੜ੍ਹਾਈ ਕਰਕੇ ਆਇਆ ਤੇ ਉਸ ਨੂੰ ਫਿਰ ਵਾਪਸ ਵੀ ਜਾਣ ਨਹੀਂ ਦਿੱਤਾ। ਗੁਰੂ ਪਿਆਰਿਓ, ਗੁਰੂ ਸਾਹਿਬ ਜੀ ਨੇ ਪਹਿਲਾ ਵਾਰ ਕਦੇ ਵੀ ਨਹੀਂ ਕੀਤਾ। ਜਿਵੇਂ ਕਿ ਆਪਾਂ ਜਾਣਦੇ ਹਾਂ ਨਾ, ਹੁਣ ਕਹਿ ਦਿੰਦੇ ਹਾਂ ਕਿ ਜਿਹੜਾ ਪਹਿਲਾ ਵਾਰ ਕਰੇਗਾ ਉਹੀ ਜਿੱਤੇਗਾ, ਪਰ ਗੁਰੂ ਸਾਹਿਬ ਜੀ ਪਹਿਲਾ ਵਾਰ ਖੁਦ ਨਹੀਂ ਕਰਦੇ ਸਨ। ਉਹ ਦੁਸ਼ਮਣ ਨੂੰ ਕਹਿੰਦੇ ਸੀ ਕਿ ਭਾਈ ਤੂੰ ਵਾਰ ਕਰ ਲੈ, ਕਿਤੇ ਤੇਰੇ ਦਿਲ ਦੀ ਰੀਝ ਦਿਲ ਦੇ ਵਿੱਚ ਹੀ ਨਾ ਰਹਿ ਜਾਵੇ ਕਿ guru gobind singh ਨੇ ਮੈਨੂੰ ਵਾਰ ਨਹੀਂ ਕਰਨ ਦਿੱਤਾ, ਮੈਨੂੰ ਐਵੇਂ ਹੀ ਮਾਰ ਦਿੱਤਾ। ਸੋ ਆਓ ਇਤਿਹਾਸ ਦੀ ਵਿਚਾਰ ਨੂੰ ਸਾਂਝਾ ਕਰੀਏ ਜੀ। ਗੁਰੂ ਸਾਹਿਬ ਜੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਗੁਰਤਾ ਗੱਦੀ ਦੇ ਉੱਪਰ ਬਿਰਾਜਮਾਨ ਨੇ। ਇੱਕ ਦਿਨ ਗੁਰੂ ਜੀ ਦੇ ਦਰਸ਼ਨਾਂ ਨੂੰ ਆਈ ਸੰਗਤ ਨੇ ਦੱਸਿਆ ਏ ਕਿ ਦਰਿਆ ਤੋਂ ਪਾਰ ਪਿੰਡ ਬਜਰੂੜ ਦੇ ਲੋਕਾਂ ਨੇ ਉਹਨਾਂ ਦਾ ਸਭ ਕੁਝ ਲੁੱਟ ਲਿਆ ਏ। ਕਈ ਸਿੱਖਾਂ ਨੂੰ ਉਹਨਾਂ ਨੇ ਮਾਰ ਦਿੱਤਾ, ਕਈ ਸਿੱਖਾਂ ਨੂੰ ਉਹਨਾਂ ਨੇ ਫੱਟੜ ਕਰ ਦਿੱਤਾ। ਉਹ ਬਹੁਤ ਹੀ ਜ਼ਿਆਦਾ ਸਾਡੇ ਨਾਲ ਖਾਰ ਖਾਂਦੇ ਨੇ, ਸਿੱਖਾਂ ਨਾਲ ਖਾਰ ਖਾਂਦੇ ਨੇ। ਤਾਂ ਇਹ ਗੱਲਾਂ ਸੰਗਤ ਪਾਸੋਂ, ਇਹ ਵਾਰਦਾਤ ਸੰਗਤ ਪਾਸੋਂ ਸੁਣ ਕੇ ਗੁਰੂ ਜੀ ਨੂੰ ਬੜਾ ਕ੍ਰੋਧ ਚੜ੍ਹਿਆ ਅਤੇ ਦੂਸਰੇ ਦਿਨ ਸ਼ਿਕਾਰ ਦੇ ਬਹਾਨੇ ਰਣਜੀਤ ਨਗਾਰਾ ਵਜਾ ਕੇ ਬਜਰੂੜ ਦੇ ਉੱਤੇ ਚੜ੍ਹਾਈ ਕਰ ਦਿੱਤੀ। ਦਰਿਆ ਤੋਂ ਪਾਰ ਜਦੋਂ ਸਿੰਘ ਗਏ ਨੇ ਨਾ, ਦਰਿਆ ਪਾਰ ਕਰਕੇ ਸਿੰਘਾਂ ਨੇ ਬਜਰੂੜ ਪਿੰਡ ਨੂੰ ਘੇਰਾ ਪਾ ਲਿਆ। ਉਥੋਂ ਦੇ ਵਸਨੀਕ ਗੁੱਜਰ ਅਤੇ ਰੰਗੜ ਆਪਣੇ ਹਥਿਆਰ ਲੈ ਕੇ ਇੱਕ ਛੋਟੇ ਜਿਹੇ ਕਿਲ੍ਹੇ ਵਿੱਚ ਮੁਕਾਬਲਾ ਕਰਨ ਵਾਸਤੇ ਬੈਠ ਗਏ। ਸਿੰਘ ਵੇਲਾ ਤਾੜ ਕੇ, ਸਮਾਂ ਤਾੜ ਕੇ ਨਾ ਕਿਲ੍ਹੇ ਦੀ ਕੰਧ ਟੱਪ ਕੇ ਅੰਦਰ ਵੜ ਗਏ ਅਤੇ ਤਲਵਾਰਾਂ ਦੇ ਨਾਲ ਵੈਰੀਆਂ ਦੀ ਬੜੀ ਕਟਾ ਵੱਢ ਕੀਤੀ ਹੈ।
ਆਪਣਾ ਬੁਰਾ ਹਾਲ ਹੁੰਦਾ ਵੇਖ ਕੇ ਨਾ ਗੁੱਜਰਾਂ ਤੇ ਰੰਘੜਾਂ ਨੇ ਗੁਰੂ ਜੀ ਪਾਸ ਆ ਕੇ ਬੇਨਤੀ ਕੀਤੀ ਹੈ ਕਿ ਸਾਨੂੰ ਬਖਸ਼ ਦਿਓ ਗੁਰੂ ਸਾਹਿਬ ਜੀ, ਸਾਨੂੰ ਬਖਸ਼ ਦਿਓ, ਸਾਡੇ ਕੋਲੋਂ ਗਲਤੀ ਹੋ ਗਈ, ਅੱਗੇ ਤੋਂ ਅਸੀਂ ਤੁਹਾਡੇ ਸੇਵਕਾਂ ਨੂੰ, ਤੁਹਾਡੇ ਸਿੱਖਾਂ ਨੂੰ ਕਦੇ ਕੁਝ ਨਹੀਂ ਆਖਾਂਗੇ। ਉਹਨਾਂ ਦੀ ਬੇਨਤੀ ਮੰਨ ਕੇ ਨਾ ਗੁਰੂ ਜੀ ਨੇ ਉਹਨਾਂ ਦੀ ਜਾਨ ਬਖਸ਼ੀ ਕਰ ਦਿੱਤੀ ਹੈ, ਛੱਡ ਦਿੱਤਾ ਏ। ਪਰ ਸਿੰਘਾਂ ਨੇ ਉਹਨਾਂ ਤੋਂ ਸ਼ਸਤਰ ਖੋਹ ਲਏ ਅਤੇ ਕਿਲ੍ਹਾ ਢਾਹ ਦਿੱਤਾ, ਘਰ-ਬਾਰ ਲੁੱਟ ਲਏ ਅਤੇ ਆਪਣੇ ਸ਼ਹੀਦਾਂ ਦਾ ਸੰਸਕਾਰ ਕਰਕੇ ਜ਼ਖਮੀਆਂ ਨੂੰ ਨਾਲ ਲੈ ਕੇ ਅਨੰਦਪੁਰ ਸਾਹਿਬ ਆ ਗਏ। ਸਿੰਘਾਂ ਦੇ ਜਿਹੜੇ ਬਲ ਨੇ ਨਾ, ਉਹਨਾਂ ਦੀਆਂ ਸਾਰੇ ਇਲਾਕੇ ਦੇ ਵਿੱਚ ਧੂਮਾਂ ਪੈ ਗਈਆਂ। ਅੱਗੇ ਤੋਂ ਕਿਸੇ ਪਿੰਡ ਵਾਲੇ ਨੇ ਵੀ ਰਸਤੇ ਵਿੱਚ ਆਉਂਦੀ ਸੰਗਤ ਨਾਲ ਕਦੇ ਛੇੜਖਾਨੀ ਨਹੀਂ ਕੀਤੀ। ਜਿਹੜਾ ਗੁਰੂ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਸ਼ਰਨ ਮੰਗਣ ਆ ਜਾਵੇ ਨਾ, ਚਾਹੇ ਕੋਈ ਦੁਸ਼ਮਣ ਹੈ, ਗੁਰੂ ਜੀ ਉਹਨਾਂ ਦੇ ਉੱਪਰ ਕਦੇ ਵਾਰ ਨਹੀਂ ਸਨ ਕਰਦੇ। ਉਹਨਾਂ ਨੇ ਬੇਨਤੀ ਕੀਤੀ ਕਿ ਸਾਨੂੰ ਛੱਡ ਦਿਓ, ਸਾਡੀ ਜਾਨ ਬਖਸ਼ ਦਿਓ, ਤਾਂ ਗੁਰੂ ਸਾਹਿਬ ਨੇ ਉਹਨਾਂ ਦੀ ਜਾਨ ਬਖਸ਼ ਦਿੱਤੀ। ਜਦ ਕਿ ਪਤਾ ਸੀ ਕਿ ਇਹਨਾਂ ਨੇ ਸੰਗਤ ਨੂੰ ਪਰੇਸ਼ਾਨ ਕੀਤਾ ਏ, ਸੰਗਤ ਨੂੰ ਮਾਰਿਆ ਏ, ਪਰ ਫਿਰ ਵੀ ਜਿਹੜਾ ਗੁਰੂ ਦੀ ਸ਼ਰਨ ਦੇ ਵਿੱਚ ਆ ਗਿਆ, ਗੁਰੂ ਸਾਹਿਬ ਜੀ ਉਹਨੂੰ ਬਖਸ਼ ਦਿੰਦੇ ਨੇ। ਸੋ ਸਾਨੂੰ ਵੀ ਚਾਹੀਦਾ ਹੈ, ਅਸੀਂ ਜਿੰਨੇ ਮਰਜ਼ੀ ਗੁਨਾਹ ਕੀਤੇ ਹੋਣ, ਅਗਰ ਸੱਚੇ ਦਿਲੋਂ ਗੁਰੂ ਜੀ ਦੇ ਚਰਨਾਂ ਦੇ ਵਿੱਚ ਜਾ ਕੇ ਮਾਫੀ ਮੰਗਾਂਗੇ ਨਾ, ਤਾਂ ਗੁਰੂ ਸਾਹਿਬ ਜੀ ਸਾਨੂੰ ਬਖਸ਼ ਦੇਣਗੇ, ਆਪਣੇ ਗਲ ਦੇ ਨਾਲ ਲਾਉਣਗੇ। ਸੋ ਸਾਨੂੰ ਚਾਹੀਦਾ ਹੈ ਕਿ ਗੁਰੂ ਸਾਹਿਬ ਜੀ ਦੀ ਸ਼ਰਨ ਜਾ ਕੇ ਆਪਣੀਆਂ ਗਲਤੀਆਂ ਦੀ ਮੁਆਫੀ ਮੰਗੀਏ ਤੇ ਅੱਗੇ ਤੋਂ ਗਲਤੀ ਕੋਈ ਨਾ ਕਰੀਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਅਗਰ ਆਪ ਜੀ ਨੂੰ ਸਾਖੀ ਚੰਗੀ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।